ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਕਹਿਣਾ ਚਾਹੋਗੇ? ਇਹ ਵੇਖੋ ਵੀਡੀਓ, ਇਸ ਵੀਰ ਦੇ ਕਾਫੀ ਸੱਟਾਂ ਲੱਗੀਆਂ ਨੇ। ਪਹਿਲਾਂ ਇਹ ਵੀਡੀਓ ਦੇਖੋ।
ਕੱਲ ਮੇਲਾ ਸੀ ਆਪਣੇ ਭਾਈ ਮਨ ਸਾਹਿਬ ਗੁਰਦੁਆਰੇ ਗੁਰਦੁਆਰੇ ਮੇਲਾ ਸੀ ਤੇ ਮੈਂ ਰਾਤ ਨੂੰ ਨਾ ਲ- ਲੰਗਰ ਹਾਲ ਦੇ ਵਿੱਚ ਨਾ ਉੱਥੇ ਮੈਂ ਬੈਠਾ ਲੰਗਰ ਖਾਣ ਵਾਸਤੇ, ਤੇ ਉਹ ਬਾ ਇੱਕ ਸੇਵਾਦਾਰ ਸੀ ਉਹਨਾਂ ਦਾ, ਸਿਰਫ ਹੈੱਡ ਕਵਰ ਨਹੀਂ ਕੀਤਾ ਤੇ ਮੈਨੂੰ ਨਾ ਗਾਲ ਕੱਢ ਕੇ ਕਹਿੰਦਾ ਵੀ ਕੀ ਗੱਲ, ਤੇਰੇ ਕੋਲ ਸਿਰ ਨਹੀਂ ਢਕਿਆ ਜਾਂਦਾ? ਮ- ਮੈਂ ਕਿਹਾ ਵੀਰ ਜੀ, ਇਹ ਮਤਲਬ ਵੀ ਗੱਲ ਤੁਸੀਂ ਪਿਆਰ ਨਾਲ ਵੀ ਕਹਿ ਸਕਦੇ ਜੀ। ਬਸ ਇੰਨੀ ਗੱਲ ਹੋਈ ਆ, ਉਹਨੇ ਮਤਲਬ ਵੀ ਬਾਲਟੀ ਥੱਲੇ ਰੱਖ ਕੇ ਨਾ ਮੇਰੇ ਤੇ ਹਮਲਾ ਕਰਤਾ ਉਹਨੇ। ਠੀਕ ਆ, ਫਿਰ ਚਲੋ ਲੋਕਾਂ ਨੇ ਛੁਡਾ ਦਿੱਤਾ। ਫਿਰ ਥੋੜ੍ਹਾ ਜਿਹਾ ਮੈਂ ਅੱਗੇ ਗਿਆ, ਮਤਲਬ ਵੀ ਆਪਣਾ ਮੇਰੇ ਕ- ਇੱਥੇ ਇਹਨੇ ਕੜੇ ਮਾਰੇ ਪਹਿਲਾਂ ਸਿਰ ਤੇ। ਠੀਕ ਆ, ਉਹ ਮੈਂ ਪਾਣੀ ਥੱਲੇ ਕਰਕੇ ਨਾ ਮੈਂ ਸਾਫ਼ ਕਰਨ ਗਿਆ, ਉਹਨੇ ਜਦੋਂ ਮਗਰੋਂ ਫੇਰ ਆ ਗਿਆ, ਫੇਰ ਇਹਨੇ ਲੈ ਕੇ ਨਾ ਡੰਡੇ, ਉਹ ਡੰਡਾ ਲੈ ਕੇ ਨਾ ਉਹ ਮਾਰੇ ਇਹਨੇ। ਫਿਰ ਉਸ ਤੋਂ ਬਾਅਦ ਇਹ ਮਤਲਬ ਵੀ ਇਹਦੇ ਨਾਲ ਇੱਕ ਇਹਦੇ ਇੱਕ ਸਾਥੀ ਹੋਰ ਆ ਗਿਆ, ਉਹਨੇ ਕਿਰਪਾਨਾਂ ਨਾਲ ਮੇਰੇ ਤੇ ਮੂੰਹ ਤੇ ਵਾਰ ਕਰਨ ਲੱਗਾ, ਪਰ ਮੈਂ ਬਾਹਾਂ ਅੱਗੇ ਕਰਤੀਆਂ, ਨਹੀਂ ਤਾਂ ਉਹਨੇ ਮਾਰ ਦੇਣਾ ਸੀ ਉਹਨੇ। ਹਾਂਜੀ।
ਤੁਸੀਂ ਕਿੰਨੇ ਜਣੇ?
ਮੈਂ ਤਾਂ ਇਕੱਲਾ ਹੀ ਹਾਂ ਭਾਜੀ। ਮੈਂ ਭਣੇਵੀਂ, ਉਹ ਮੇਰੀ ਭਣੇਵੀਂ ਸੀ ਨਾਲ ਤੇ ਤੇ ਇੱਕ ਮੇਰੇ ਮੰਮਾ ਬੈਠੇ ਸੀ ਮਗਰਲੇ ਪਾਸੇ।